ਹਾਂ ਵੀ ਪੰਜਾਬੀਓ, ਜਿਵੇਂ ਕਿ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ ਜਿਹੜਾ ਕਿ ਪਾਣੀ ਆ ਬਿਲ ਖਤਮ ਹੋ ਜਾਣਾ ਬਈ, ਕੋਈ ਸਮਾਂ ਆਉਣਾਗਾ। ਤੇ ਹੁਣ ਨਾਲ ਹੀ ਜੇ ਮੈਂ ਆਖਾਂ ਵੀ ਜਿਹੜੀ ਪੰਜਾਬ ਦੇ ਵਿੱਚੋਂ ਬਈ ਜਿਹੜੀ ਮਿੱਟੀ ਆ, ਜਿਹੜੇ ਟਿੱਬੇ ਲੱਗੇ ਵੇ ਵੱਡੇ ਵੱਡੇ, ਇਹ ਵੀ ਖਤਮ ਹੋ ਜਾਣਾ ਥੋੜ੍ਹੇ ਸਮੇਂ ਦੇ ਵਿੱਚ। ਤੇ ਸਮਾਂ ਉਹ ਆਉਣਾਗਾ ਤੇ ਜਿਹੜੀ ਮਿੱਟੀ ਨੂੰ ਆਪਾਂ ਤਰਸਾਂਗੇ, ਉਹ ਕਿਵੇਂ ਤਰਸਾਂਗੇ? ਜਿਹੜੇ ਵੱਡੇ ਵੱਡੇ ਰੋਡ ਬਣ ਰਹੇ ਆ, ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ, ਆਹ ਦੇਖ ਲਓ ਕਿੱਡੇ ਕਿੱਡੇ ਟਿੱਪਰ ਆ। ਇਹ ਟਿੱਪਰ ਲਿਜਾ ਲਿਜਾ ਕੇ ਰੋਡ ਧਰਤੀ ਨਾਲੋਂ ਦਸ ਦਸ ਫੁੱਟ ਉੱਚੇ ਜਿਹੜੇ ਬਣ ਰਹੇ ਆ, ਤੁਸੀਂ ਵੇਖ ਲਓ ਲਾਈਨ ਬਾਰ ਲੱਗੇ ਵੇ ਟਿੱਪਰ ਸੁੱਟ ਰਹੇ ਆ। ਤੇ ਜਿਹੜੀ ਮਿੱਟੀ ਖਤਮ ਹੋ ਜਾਣੀ ਆ ਤੇ ਉਹ ਮਿੱਟੀ ਨੂੰ ਆਪਾਂ ਤਰਸਾਂਗੇ, ਕਿਉਂਕਿ ਉਹ ਸਮਾਂ ਆ ਜਾਣਾ ਜਦੋਂ ਮਿੱਟੀ ਦੀ ਆਪਾਂ ਨੂੰ ਜ਼ਰੂਰਤ ਹੋਊਗੀ, ਲੋੜ ਪਊਗੀ, ਤੇ ਉਹ ਸਮੇਂ ਆਪਾਂ ਨੂੰ ਜਿਹੜੀ ਮਿੱਟੀ ਆ ਇਹ ਬਿਲਕੁਲ ਨਹੀਂ ਮਿਲਣੀ। ਕਿਉਂਕਿ ਜਿਹੜੀਆਂ ਜ਼ਮੀਨਾਂ ਆਪਾਂ ਕਰਾਹ ਕਰਾਹ ਕੇ ਝੋਨਾ ਲੱਗਣ ਲਾਤਾ ਤੇ ਉੱਧਰੋਂ ਦਾ ਪਾਣੀ ਖਤਮ ਹੋ ਜਾਣਾ, ਉਧਰੋਂ ਜਿਹੜੀ ਮਿੱਟੀ ਆਪਣੀ ਜਿਹੜੀ ਜ਼ਮੀਨ ਆ ਉਹ ਕੋਰ ਵਾਲੀ ਹੋ ਜਾਣੀ ਆ, ਕੋਰ ਵਾਲੀ ਹੋ ਜਾਣੀ ਆ ਤੇ ਉਹਦੇ ਵਿੱਚ ਜਿਹੜਾ ਕਿ ਪਾਣੀ ਪੰਜ ਦਿਨ ਨਾ ਲਾਵਾਂਗੇ ਪੱਥਰ ਬਣ ਜਾ ਕਰਨੀ ਆ ਉਹ ਜ਼ਮੀਨ। ਤੇ ਉਦੋਂ ਆਪਾਂ ਤਰਸਾਂਗੇ ਮਿੱਟੀ ਨੂੰ ਵੀ ਮਿੱਟੀ ਮਿਲੇ ਕਿਸੇ ਪਾਸਿਓਂ, ਤੇ ਪਰ ਇਹ ਮਿੱਟੀ ਬਈ ਖਤਮ ਹੋ ਜਾਣੀ ਆ, ਉਹ ਸਮਾਂ ਇਹੋ ਜਿਹਾ ਆਉਣਾਗਾ ਤੇ ਆਪਾਂ ਨੂੰ ਮਿੱਟੀ ਵੀ ਨਹੀਂ ਮਿਲਣੀ ਤੇ ਉੱਧਰੋਂ ਪਾਣੀ ਆਪਾਂ ਖਤਮ ਕਰ ਲੈਣਾ, ਜਿਹੜੀਆਂ ਜ਼ਮੀਨਾਂ ਆਪਣੀਆਂ ਬੰਜਰ ਹੋ ਜਾਣੀਆਂ ਤੇ ਆਪਣੀਆਂ ਜ਼ਮੀਨਾਂ 'ਤੇ ਉਸ ਸਮੇਂ ਜਿਹੜੀ ਕੋਆਪਰੇਟ ਘਰਾਣਿਆਂ ਨੇ ਕਬਜ਼ਾ ਕਰ ਲੈਣਾ ਗਾ ਤੇ ਉਹਨਾਂ ਨੇ ਆਪਦੀਆਂ ਫਸਲਾਂ ਬੀਜਣੀਆਂ, ਆਪਣੇ ਹੱਥ ਵੱਸ ਕੁਛ ਵੀ ਨਹੀਂ ਰਹਿਣਾ, ਕਿਉਂਕਿ ਜਿਹੜਾ ਆਪਣਾ ਪਾਣੀ ਆ ਉਹ ਦਿਨ ਪ੍ਰਤੀ ਦਿਨ ਥੱਲੇ ਨੂੰ ਜਾਈ ਜਾਂਦਾ ਗਾ। ਕਿੱਥੋਂ ਕੁ ਤੱਕ ਜਾਵਾਂਗੇ ਆਪਾਂ? ਆਹ ਦੇਖਦੇ ਦੇਖਦੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਹੀ ਜਿਹੜਾ ਕਿ ਪਾਣੀ ਆਪਣਾ ਘੱਟੋ ਘੱਟ ਸੌ ਫੁੱਟ ਤੋਂ ਉੱਪਰ ਥੱਲੇ ਚਲਾ ਗਿਆ। ਕਿਉਂ ਆਈ ਵਾਰ ਆਪਾਂ ਪੰਦਰਾਂ ਫੁੱਟ ਵੀਹ ਫੁੱਟ ਟੋਟਾ ਪਾ ਦਿੰਦੇ ਹਾਂ ਤੇ ਜਿਹੜਾ ਪਾਣੀ ਥੱਲੇ ਥੱਲੇ ਭੇਜੀ ਜਾਂਦੇ ਹਾਂ ਤੇ ਜਿਹੜੀਆਂ ਆਪਣੀਆਂ ਜ਼ਮੀਨਾਂ ਉਹ ਕੋਰ ਕੱਢ ਕੱਢ ਉੱਪਰ ਲਈ ਆਉਂਦੇ ਆ। ਕਿਉਂਕਿ ਜਿਹੜੀ ਮਿੱਟੀ ਕੋਈ ਸਮਾਂ ਹੁੰਦਾ ਸੀਗਾ ਮਿੱਟੀ ਵਾਲੀ ਜ਼ਮੀਨ ਦੇ ਵਿੱਚ ਜਿਹੜਾ ਆਪਣਾ ਨਰਮਾ, ਕਪਾਹ, ਹੋਰ ਫਸਲਾਂ ਸੀਗੀਆਂ, ਬਾਜਰਾ, ਗਵਾਰਾ ਹੁੰਦਾ ਸੀਗਾ। ਤੇ ਹੁਣ ਸੋਚੀਏ ਜੇ ਆਪਾਂ ਕੋਰ ਦੇ ਵਿੱਚ ਲਾਵਾਂਗੇ ਉਹ ਉਹਨੂੰ ਚੌਥੇ ਪੰਜਵੇਂ ਦਿਨ ਪਾਣੀ ਦੀ ਜ਼ਰੂਰਤ ਪਊ, ਜਦੋਂ ਕਿ ਮਿੱਟੀ ਵਾਲੀ ਜਿਹੜੀ ਰੇਤਲੀ ਮਿੱਟੀ ਹੁੰਦੀ ਸੀ ਜਿਹੜੇ ਵਾਹਣ ਦੇ ਵਿੱਚ, ਉਹਦੇ ਵਿੱਚ ਗਿੱਲ ਜਾਂਦੀ ਨਹੀਂ ਸੀਗੀ। ਤੇ ਉਹ ਸਮਾਂ ਹੋਣਾ ਪੰਜਾਬ ਦੇ ਵਿੱਚ ਜਿਹੜੀ ਮਿੱਟੀ ਆ ਉਹ ਬਿਲਕੁਲ ਖਤਮ ਹੋ ਜਾਣੀ ਆ। ਆਹ ਤੁਸੀਂ ਵੇਖ ਲਓ ਸਾਡੇ ਏਰੀਏ ਦੇ ਵਿੱਚ ਮਿੱਟੀ ਜਿਹੜੀ ਧੜਾ ਧੜ ਚੱਕੀ ਜਾ ਰਹੀ ਆ, ਕਿਉਂਕਿ ਭਾਰਤਮਾਲਾ ਜੋੜੋ ਯੋਜਨਾ ਦੇ ਅਧੀਨ ਜੋ ਰੋਡ ਬਣ ਰਿਹਾ ਧਰਤੀ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਚਾ, ਤੇ ਜਿਹੜੀ ਮਿੱਟੀ ਆ ਵੀ ਏਰੀਏ ਦੇ ਵਿੱਚ ਬਿਲਕੁਲ ਖਤਮ ਹੋ ਰਹੀ ਆ। ਤੇ ਕਈ ਪਿੰਡਾਂ ਦੇ ਵਿੱਚ ਕਮੈਂਟ ਪਹਿਲਾਂ ਵੀ ਆਏ ਸੀਗੇ ਵੀ ਜਿਹੜੀ ਮਿੱਟੀ ਵੀ ਮਿਲਦੀ ਨਹੀਂ, ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਏ ਨੂੰ ਟਰਾਲੀ ਨਹੀਂ ਮਿਲਦੀ। ਤੇ ਦੇਖ ਲਓ ਹੁਣ ਇਹ ਹਾਲਾਤ ਆ, ਤੇ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ, ਦਸ ਸਾਲਾਂ ਦੇ ਵਿੱਚ ਆਪਾਂ ਸੋਚਿਆ ਕਰਾਂਗੇ ਵੀ ਇੱਥੇ ਕਦੇ ਟਿੱਬੇ ਲਾਏ ਸੀਗੇ ਪਹਿਲਾਂ, ਆਪਾਂ ਕਰਾਹ ਕਰਾਹ ਟਿੱਬੇ ਲਾਏ ਤੇ ਹੁਣ ਦੇਖ ਲਓ ਉਹੀ ਮਿੱਟੀ ਚੱਕੀ ਜਾ ਰਹੀ ਆ ਤੇ ਪੰਜਾਬ ਦੇ ਵਿੱਚ ਜਿਹੜੀ ਮਿੱਟੀ ਖਤਮ ਹੋ ਜਾਣੀ ਆ ਬਈ।